ਮੈਂ ਸਰਵਣ ਸਿੰਘ ਪੰਧੇਰ, ਜਿਹੜਾ ਕਿਸਾਨ ਸਾਡਾ ਸ਼ਹੀਦ ਹੋ ਗਿਆ ਸੀਗਾ, ਉਹਦਾ ਪਾਰਥਿਕ ਸਰੀਰ ਉਹਦੇ ਪਿੰਡ ਕੱਕੜਾਂ ਨੂੰ ਹੁਣ ਤੋਰ ਰਹੇ ਆ। ਇਹ ਸਵੇਰ ਸੰਸਕਾਰ ਹੋਊਗਾ, ਲਗਭਗ 12 ਵੱਜ ਜਾਣੇ ਆ। ਸਾਰੀਆਂ ਅੰਮ੍ਰਿਤਸਰ ਦੀਆਂ ਨੇੜੇ ਤੇੜੇ ਦੀਆਂ ਸੰਗਤਾਂ ਨੂੰ ਬੇਨਤੀ ਆ ਕਿ ਉਹਨਾਂ ਦੀ ਸ਼ਹਾਦਤ ਤੇ ਉਹਨਾਂ ਦੇ ਸੰਸਕਾਰ ਤੇ ਵੱਧ ਤੋਂ ਵੱਧ ਸੰਗਤਾਂ ਪਹੁੰਚੇ ਤੇ ਸ਼ਰਧਾਂਜਲੀ ਦਿਓ, ਇਹ ਅਸੀਂ ਮੰਗ ਕਰਦੇ ਆ। ਤੇ ਉਹਨਾਂ ਦਾ ਪਾਰਥਿਕ ਸਰੀਰ ਜਿਹੜਾ ਹੁਣ ਜਿਹੜਾ ਵਾ ਆਪਣੀ ਪਿੰਡ ਵੱਲ ਨੂੰ ਤੋਰ ਰਹੇ ਆ। ਮੈਂ ਸਰਵਣ ਸਿੰਘ ਪੰਧੇਰ, ਜਿਹੜਾ ਕਿਸਾਨ ਸਾਡਾ ਸ਼ਹੀਦ ਹੋ ਗਿਆ ਸੀਗਾ, ਉਹਦਾ ਪਾਰਥਿਕ ਸਰੀਰ ਉਹਦੇ ਪਿੰਡ ਕੱਕੜਾਂ ਨੂੰ ਹੁਣ ਤੋਰ ਰਹੇ ਆ। ਇਹ ਸਵੇਰ ਸੰਸਕਾਰ ਹੋਊਗਾ, ਲਗਭਗ 12 ਵੱਜ ਜਾਣੇ ਆ। ਸਾਰੀਆਂ ਅੰਮ੍ਰਿਤਸਰ ਦੀਆਂ ਨੇੜੇ ਤੇੜੇ ਦੀਆਂ ਸੰਗਤਾਂ ਨੂੰ ਬੇਨਤੀ ਆ ਕਿ ਉਹਨਾਂ ਦੀ ਸ਼ਹਾਦਤ ਤੇ ਉਹਨਾਂ ਦੇ ਸੰਸਕਾਰ ਤੇ ਵੱਧ ਤੋਂ ਵੱਧ ਸੰਗਤਾਂ ਪਹੁੰਚੇ ਤੇ ਸ਼ਰਧਾਂਜਲੀ ਦਿਓ, ਇਹ ਅਸੀਂ ਮੰਗ ਕਰਦੇ ਆ। ਤੇ ਉਹਨਾਂ ਦਾ ਪਾਰਥਿਕ ਸਰੀਰ ਜਿਹੜਾ ਹੁਣ ਜਿਹੜਾ ਵਾ ਆਪਣੀ ਪਿੰਡ ਵੱਲ ਨੂੰ ਤੋਰ ਰਹੇ ਆ। ਮੈਂ ਸਰਵਣ ਸਿੰਘ ਪੰਧੇਰ, ਜਿਹੜਾ ਕਿਸਾਨ ਸਾਡਾ ਸ਼ਹੀਦ ਹੋ ਗਿਆ ਸੀਗਾ, ਉਹਦਾ ਪਾਰਥਿਕ ਸਰੀਰ ਉਹਦੇ ਪਿੰਡ ਕੱਕੜਾਂ ਨੂੰ ਹੁਣ ਤੋਰ ਰਹੇ ਆ। ਇਹ ਸਵੇਰ ਸੰਸਕਾਰ ਹੋਊਗਾ, ਲਗਭਗ 12 ਵੱਜ ਜਾਣੇ ਆ। ਸਾਰੀਆਂ ਅੰਮ੍ਰਿਤਸਰ ਦੀਆਂ ਨੇੜੇ ਤੇੜੇ ਦੀਆਂ ਸੰਗਤਾਂ ਨੂੰ ਬੇਨਤੀ ਆ ਕਿ ਉਹਨਾਂ ਦੀ ਸ਼ਹਾਦਤ ਤੇ ਉਹਨਾਂ ਦੇ ਸੰਸਕਾਰ ਤੇ ਵੱਧ ਤੋਂ ਵੱਧ ਸੰਗਤਾਂ ਪਹੁੰਚੇ ਤੇ ਸ਼ਰਧਾਂਜਲੀ ਦਿਓ, ਇਹ ਅਸੀਂ ਮੰਗ ਕਰਦੇ ਆ। ਤੇ ਉਹਨਾਂ ਦਾ ਪਾਰਥਿਕ ਸਰੀਰ ਜਿਹੜਾ ਹੁਣ ਜਿਹੜਾ ਵਾ ਆਪਣੀ ਪਿੰਡ ਵੱਲ ਨੂੰ ਤੋਰ ਰਹੇ ਆ। ਮੈਂ ਸਰਵਣ ਸਿੰਘ ਪੰਧੇਰ, ਜਿਹੜਾ ਕਿਸਾਨ ਸਾਡਾ ਸ਼ਹੀਦ ਹੋ ਗਿਆ ਸੀਗਾ, ਉਹਦਾ ਪਾਰਥਿਕ ਸਰੀਰ ਉਹਦੇ ਪਿੰਡ ਕੱਕੜਾਂ ਨੂੰ ਹੁਣ ਤੋਰ ਰਹੇ ਆ। ਇਹ ਸਵੇਰ ਸੰਸਕਾਰ ਹੋਊਗਾ, ਲਗਭਗ 12 ਵੱਜ ਜਾਣੇ ਆ। ਸਾਰੀਆਂ ਅੰਮ੍ਰਿਤਸਰ ਦੀਆਂ ਨੇੜੇ ਤੇੜੇ ਦੀਆਂ ਸੰਗਤਾਂ ਨੂੰ ਬੇਨਤੀ ਆ ਕਿ ਉਹਨਾਂ ਦੀ ਸ਼ਹਾਦਤ ਤੇ ਉਹਨਾਂ ਦੇ ਸੰਸਕਾਰ ਤੇ ਵੱਧ ਤੋਂ ਵੱਧ ਸੰਗਤਾਂ ਪਹੁੰਚੇ ਤੇ ਸ਼ਰਧਾਂਜਲੀ ਦਿਓ, ਇਹ ਅਸੀਂ ਮੰਗ ਕਰਦੇ ਆ। ਤੇ ਉਹਨਾਂ ਦਾ ਪਾਰਥਿਕ ਸਰੀਰ ਜਿਹੜਾ ਹੁਣ ਜਿਹੜਾ ਵਾ ਆਪਣੀ ਪਿੰਡ ਵੱਲ ਨੂੰ ਤੋਰ ਰਹੇ ਆ। ਮੈਂ ਸਰਵਣ ਸਿੰਘ ਪੰਧੇਰ, ਜਿਹੜਾ ਕਿਸਾਨ ਸਾਡਾ ਸ਼ਹੀਦ ਹੋ ਗਿਆ ਸੀਗਾ, ਉਹਦਾ ਪਾਰਥਿਕ ਸਰੀਰ ਉਹਦੇ ਪਿੰਡ ਕੱਕੜਾਂ ਨੂੰ ਹੁਣ ਤੋਰ ਰਹੇ ਆ। ਇਹ ਸਵੇਰ ਸੰਸਕਾਰ ਹੋਊਗਾ, ਲਗਭਗ 12 ਵੱਜ ਜਾਣੇ ਆ। ਸਾਰੀਆਂ ਅੰਮ੍ਰਿਤਸਰ ਦੀਆਂ ਨੇੜੇ ਤੇੜੇ ਦੀਆਂ ਸੰਗਤਾਂ ਨੂੰ ਬੇਨਤੀ ਆ ਕਿ ਉਹਨਾਂ ਦੀ ਸ਼ਹਾਦਤ ਤੇ ਉਹਨਾਂ ਦੇ ਸੰਸਕਾਰ ਤੇ ਵੱਧ ਤੋਂ ਵੱਧ ਸੰਗਤਾਂ ਪਹੁੰਚੇ ਤੇ ਸ਼ਰਧਾਂਜਲੀ ਦਿਓ, ਇਹ ਅਸੀਂ ਮੰਗ ਕਰਦੇ ਆ। ਤੇ ਉਹਨਾਂ ਦਾ ਪਾਰਥਿਕ ਸਰੀਰ ਜਿਹੜਾ ਹੁਣ ਜਿਹੜਾ ਵਾ ਆਪਣੀ ਪਿੰਡ ਵੱਲ ਨੂੰ ਤੋਰ ਰਹੇ ਆ। ਮੈਂ ਸਰਵਣ ਸਿੰਘ ਪੰਧੇਰ, ਜਿਹੜਾ ਕਿਸਾਨ ਸਾਡਾ ਸ਼ਹੀਦ ਹੋ ਗਿਆ ਸੀਗਾ, ਉਹਦਾ ਪਾਰਥਿਕ ਸਰੀਰ ਉਹਦੇ ਪਿੰਡ ਕੱਕੜਾਂ ਨੂੰ ਹੁਣ ਤੋਰ ਰਹੇ ਆ। ਇਹ ਸਵੇਰ ਸੰਸਕਾਰ ਹੋਊਗਾ, ਲਗਭਗ 12 ਵੱਜ ਜਾਣੇ ਆ। ਸਾਰੀਆਂ ਅੰਮ੍ਰਿਤਸਰ ਦੀਆਂ ਨੇੜੇ ਤੇੜੇ ਦੀਆਂ ਸੰਗਤਾਂ ਨੂੰ ਬੇਨਤੀ ਆ ਕਿ ਉਹਨਾਂ ਦੀ ਸ਼ਹਾਦਤ ਤੇ ਉਹਨਾਂ ਦੇ ਸੰਸਕਾਰ ਤੇ ਵੱਧ ਤੋਂ ਵੱਧ ਸੰਗਤਾਂ ਪਹੁੰਚੇ ਤੇ ਸ਼ਰਧਾਂਜਲੀ ਦਿਓ, ਇਹ ਅਸੀਂ ਮੰਗ ਕਰਦੇ ਆ। ਤੇ ਉਹਨਾਂ ਦਾ ਪਾਰਥਿਕ ਸਰੀਰ ਜਿਹੜਾ ਹੁਣ ਜਿਹੜਾ ਵਾ ਆਪਣੀ ਪਿੰਡ ਵੱਲ ਨੂੰ ਤੋਰ ਰਹੇ ਆ। ਮੈਂ ਸਰਵਣ ਸਿੰਘ ਪੰਧੇਰ, ਜਿਹੜਾ ਕਿਸਾਨ ਸਾਡਾ ਸ਼ਹੀਦ ਹੋ ਗਿਆ ਸੀਗਾ, ਉਹਦਾ ਪਾਰਥਿਕ ਸਰੀਰ ਉਹਦੇ ਪਿੰਡ ਕੱਕੜਾਂ ਨੂੰ ਹੁਣ ਤੋਰ ਰਹੇ ਆ। ਇਹ ਸਵੇਰ ਸੰਸਕਾਰ ਹੋਊਗਾ, ਲਗਭਗ 12 ਵੱਜ ਜਾਣੇ ਆ। ਸਾਰੀਆਂ ਅੰਮ੍ਰਿਤਸਰ ਦੀਆਂ ਨੇੜੇ ਤੇੜੇ ਦੀਆਂ ਸੰਗਤਾਂ ਨੂੰ ਬੇਨਤੀ ਆ ਕਿ ਉਹਨਾਂ ਦੀ ਸ਼ਹਾਦਤ ਤੇ ਉਹਨਾਂ ਦੇ ਸੰਸਕਾਰ ਤੇ ਵੱਧ ਤੋਂ ਵੱਧ ਸੰਗਤਾਂ ਪਹੁੰਚੇ ਤੇ ਸ਼ਰਧਾਂਜਲੀ ਦਿਓ, ਇਹ ਅਸੀਂ ਮੰਗ ਕਰਦੇ ਆ। ਤੇ ਉਹਨਾਂ ਦਾ ਪਾਰਥਿਕ ਸਰੀਰ ਜਿਹੜਾ ਹੁਣ ਜਿਹੜਾ ਵਾ ਆਪਣੀ ਪਿੰਡ ਵੱਲ ਨੂੰ ਤੋਰ ਰਹੇ ਆ।